ਕਿ ਪਾਰਲੀਮੈਂਟ ਜਿਹੜੀ ਆ ਪਿਛਲੇ ਲੰਮੇ ਜੋ ਜਿਹੜਾ ਸੈਸ਼ਨ ਹੋਇਆ ਉਹਦੇ ਠੀਕ ਹੈ, ਦੋ ਤਿੰਨ ਬਿੱਲ ਜਿਹੜੇ ਪਾਸ ਹੋਏ, ਅਦਰਵਾਇਜ਼ ਬੰਦ ਹੈ ਉਹਨੂੰ ਲੈ ਕੇ ਜੋ ਆਪਣਾ ਐਸ ਆਈ ਆਰ ਨੂੰ ਲੈ ਕੇ। ਤੇ ਉਸੇ ਮੁੱਦੇ ਨੂੰ ਲੈ ਕੇ ਸਭ ਦੇਸ਼ ਦੀ ਸੁਪਰੀਮ ਕੋਰਟ ਦੇ ਵਿੱਚ ਵੀ ਰੋਜ਼ ਸੁਣਵਾਈ ਹੋ ਰਹੀ ਹੈ, ਕੱਲ੍ਹ ਵੀ ਸੁਣਵਾਈ ਹੋਣੀ ਹੈ, ਤੇ ਲੋਕ ਸਭਾ ਪਾਰਲੀਮੈਂਟ ਬੰਦ ਹੈ। ਤੇ ਜਿਹੜੇ ਵਿਰੋਧੀ ਧਿਰ ਦੇ ਆਗੂ ਨੇ ਰਾਹੁਲ ਗਾਂਧੀ, ਉਹ ਸਤਾਰਾਂ ਅਗਸਤ ਤੋਂ ਜਿਹੜਾ ਬਿਹਾਰ ਤੋਂ ਆਪਣਾ ਜਿਹੜਾ ਮਾਰਚ ਯਾਤਰਾ ਜਿਹੜੀ ਸ਼ੁਰੂ ਕਰ ਰਹੇ ਆ। ਤੇ ਜਿਹੜਾ ਸਾਰਾ ਹੁਣ ਤੱਕ ਜੋ ਕੁਝ ਹੋਇਆ ਉਹਨੂੰ ਤੁਸੀਂ ਕਿਵੇਂ ਦੇਖਦੇ ਹੋ ਵੀ ਦੇਸ਼ ਸਾਡਾ ਕਿੱਧਰ ਨੂੰ ਜਾਏਗਾ?
ਦੇਖੋ, ਜਿਵੇਂ ਮੈਂ ਪਹਿਲੇ ਮੁੱਦੇ ਤੇ ਕਹਿ ਕੇ ਹਟਿਆ ਵੀ ਜੇ ਕੇਂਦਰ ਦੇ ਖਿਲਾਫ ਸਟਰਗਲ ਕਰਨ ਤਾਂ ਤਾਂ ਕੁਝ ਹੋਵੇ, ਸੜਕਾਂ ਤੇ ਸਟਰਗਲ ਕਰਨਾ ਹੁੰਦਾ ਨਾ, ਵੀ ਜੇ ਤੁਸੀਂ ਤਾਕਤ ਨਹੀਂ ਹੋਰ ਗੱਲ ਹੈ।
ਹਾਂਜੀ,
ਇਹ ਚੰਗੀ ਗੱਲ ਹੈ ਕਿ ਹੁਣ ਇੰਡੀਆ ਗੱਠਜੋੜ ਨਹੀਂ ਬਲਕਿ ਸਾਰੇ ਵਿਰੋਧੀ ਦਲਾਂ ਨੇ ਇਹ ਸੜਕ ਦੀ ਰਾਜਨੀਤੀ ਲਈ ਹੈ। ਇਹ ਕੋਈ ਅਦਾਲਤਾਂ 'ਚ ਤਾਂ ਫੈਸਲਾ ਹੋਣ ਵਾਲਾ ਨਹੀਂ। ਅਸਲ ਦੇ ਵਿੱਚ ਪਾਰਲੀਮੈਂਟ ਕਿਹਦੀ ਉਪਜ ਹੈ, ਲੋਕ ਸਭਾ ਕਿਹਦੀ ਉਪਜ ਹੈ, ਰਾਜ ਸਭਾ ਕਿਹਦੀ ਉਪਜ ਹੈ? ਆਜ਼ਾਦੀ ਦੇ ਸੰਗਰਾਮ ਦੀ, ਆਜ਼ਾਦੀ ਦੇ ਅੰਦੋਲਨ ਦੀ।
ਅੰਦੋਲਨ ਦੀ।
ਉਹ ਆਜ਼ਾਦੀ ਅੰਦੋਲਨ ਦੇ ਵਿੱਚੋਂ ਨਿਕਲਿਆ ਸੰਵਿਧਾਨ, ਸੰਵਿਧਾਨ ਘਰਨੀ ਸਭਾ ਨੇ ਬਣਾਇਆ। ਉਹਦੇ ਵਿੱਚ ਸਭ ਤੋਂ ਵੱਡਾ ਹੱਕ ਹੈ ਜਿਹੜਾ ਉਹ ਹਰੇਕ ਨੂੰ ਵੋਟ ਦਾ ਅਧਿਕਾਰ ਹੈ, ਬਾਲਗ ਨੂੰ। ਉਹ ਵੋਟ ਦਾ ਅਧਿਕਾਰ ਖੋਹਿਆ ਜਾ ਰਿਹਾ ਹੈ। ਤੇ ਜਿਹੜੀ ਵੋਟ ਰਾਹੀਂ ਸਰਕਾਰ ਚੁਣੀ ਜਾਣੀ ਹੈ ਉਹ ਸ਼ਕਨੀ ਪਾਸੇ ਨਾਲ ਚੁਣੀ ਜਾ ਰਹੀ ਹੈ। ਪਾਸਾ ਹੀ ਬਦਲ ਦੋ, ਪਾਸਾ ਬਦਲ ਰਹੇ ਨੇ। ਉਹਦੇ ਵਿੱਚ ਹੁਣ ਤਾਂ ਸਾਹਮਣੇ ਸਬੂਤ ਆ ਗਏ ਸੀ, ਉਦੋਂ ਵੀ ਪੇਸ਼ ਕਰੇ ਸੀ। ਲੋਕ ਸਭਾ 'ਚ ਅਠੱਤਰ ਸੀਟਾਂ, ਕੱਲੀ ਕੱਲੀ ਸੀਟ ਦੀ ਐਨ ਗਿਣਤੀ ਦੱਸੀ ਹੋਈ ਵੀ ਆਹ ਸੀਟ ਇੱਥੋਂ ਆਇਆ। ਆਹ ਹਰਿਆਣੇ ਦੇ ਵਿੱਚ ਛੱਬੀ ਸੀਟਾਂ, ਮਹਾਰਾਸ਼ਟਰ ਦੇ ਵਿੱਚ ਛਿਹੱਤਰ ਹਜ਼ਾਰ ਵੋਟਾਂ, ਛਿਹੱਤਰ ਲੱਖ ਸ਼ਾਇਦ, ਤੇ ਉਹਦੇ ਵਿੱਚ ਜਿੰਨੀ ਆਬਾਦੀ ਅਡਲਟ ਪਾਪੂਲੇਸ਼ਨ ਹੈ ਉਦੋਂ ਇੱਕ ਕਰੋੜ ਵੋਟ ਵਾਧੂ। ਕਿੱਥੋਂ ਤੁਸੀਂ ਇਹ ਕਿੱਥੋਂ ਆ ਰਿਹਾ ਹੈ? ਅੱਜ ਕੇਰਲਾ ਦਾ ਵੀ ਆ ਗਿਆ, ਤ੍ਰਿਸ਼ੂਰ ਵਾਲੀ ਸੀਟ ਜਿਹੜੀ ਜਿੱਤੀ ਹੈ ਵੀ ਉਹਦੇ ਚ ਕਿਵੇਂ ਦੋ ਨੰਬਰ ਦੀਆਂ ਵੋਟਾਂ ਨੇ, ਉਹ ਉਹਦਾ ਵੀ ਸਾਹਮਣੇ ਆਉਣ ਲੱਗ ਗਿਆ। ਤੁਹਾਨੂੰ ਥਾਂ ਥਾਂ ਤੇ ਹੁਣ ਲੋਕਾਂ ਨੇ ਇਹ ਵੀ ਮੰਗ ਲਿਆ ਕਿ ਜੀ ਸਾਨੂੰ ਇਹ ਜਿਹੜਾ ਹੈਗਾ ਆਪਣਾ ਮੈਂਬਰ ਕਾਗਜ਼ ਮਿਲ ਜਾਣ ਤੇ ਅਸੀਂ ਕਾਗਜ਼ ਲੈ ਕੇ ਵਾਰਾਣਸੀ ਦਾ ਦਿਖਾ ਦਾਂਗੇ ਵੀ ਕਿਵੇਂ ਜਿੱਤੇ ਨੇ।
ਡਾਕਟਰ ਸਾਹਿਬ, ਅੱਜ ਇੱਕ ਹੋਰ ਹੈਰਾਨੀ ਦੀ ਗੱਲ ਜਿਹੜੀ ਨਾ ਸਾਹਮਣੇ ਆਈ ਹੈ, ਹਰਿਆਣੇ ਦਾ ਇੱਕ ਪਿੰਡ ਹੈ ਜਿਹਦੀ ਵੋਟਾਂ ਦੀ ਗਿਣਤੀ ਜਿਹੜੀ ਹੈ ਸੁਪਰੀਮ ਕੋਰਟ ਦੇ ਉਹਦੇ 'ਚ ਹੋਈ ਜਾ ਕੇ, ਤੇ ਜਿਹੜਾ ਉਮੀਦਵਾਰ ਹਾਰਿਆ ਸੀ ਉਹ ਜਿੱਤ ਗਿਆ।
ਸੋ ਇਸ ਕਰਕੇ ਹਾਂ ਹੂੰ
ਜੇ ਪੰਚਾਇਤ ਦੇ ਲੈਵਲ ਤੇ।
ਉਹ ਗੱਲ ਇਹ ਹੈ ਗੱਲ ਇਹ ਹੈ ਵੀ ਕਿਤੇ ਵੀ ਹੋ ਜਾਏ, ਅੱਛਾ ਮੇਅਰ ਨਹੀਂ ਬਦਲਿਆ ਗਿਆ, ਫਿਰ ਕੀ ਵੋਟਾਂ ਤੇ ਜਿਹੜੇ ਹੇਰਾਫੇਰੀ ਕਰ ਸਕਦੇ ਨੇ, ਕੈਮਰਿਆਂ ਲੱਗਿਆਂ ਦੇ ਬਾਵਜੂਦ ਉਹ ਕਿਹੜੀ ਚੀਜ਼ ਦੀ ਹੇਰਾਫੇਰੀ ਨਹੀਂ ਕਰਨਗੇ, ਇਕੱਲੇ ਮੇਅਰ ਵਾਸਤੇ, ਛੋਟੀ ਜਿਹੀ ਗੱਲ ਵਾਸਤੇ। ਸੋ ਇਹ ਭੁਲੇਖਾ ਛੱਡ ਦਈਏ ਆਪਾਂ। ਇਹ ਭੁਲੇਖਾ ਜਿਨ੍ਹਾਂ ਨੂੰ ਹੈਗਾ ਹੋਏਗਾ, ਜਿਹੜੇ ਭਗਤ ਨੇ ਉਹਨਾਂ ਨੂੰ ਹੋਏਗਾ, ਮੈਨੂੰ ਕੋਈ ਇਹ ਭੁਲੇਖਾ ਨਹੀਂ ਹੈ। ਬਾਕੀ ਜਿਹੜਾ ਤੁਸੀਂ ਕਹੇ ਸੁਪਰੀਮ ਕੋਰਟ ਕੇਸ ਚੱਲ ਰਿਹਾ, ਉਸ ਤੋਂ ਕੁਝ ਨਹੀਂ ਹੋਣਾ, ਉੱਥੋਂ ਬਲਕਿ ਉਲਟੀ ਜਾਣਾ। ਜਿਹੜੇ ਪਹਿਲਾਂ ਵੀ ਗਏ ਨੇ, ਹੁਣ ਵੀ ਜਾਏ ਨੇ, ਹੁਣ ਜਾਣਗੇ, ਉੱਥੋਂ ਉਲਟਾ ਫੈਸਲਾ ਹੀ ਆਉਣਾ, ਉੱਥੋਂ ਕੋਈ ਫੈਸਲਾ ਨਹੀਂ ਆਉਣਾ, ਉੱਥੋਂ ਇਹ ਨਹੀਂ ਆਉਣਾ। ਐਸ ਆਈ ਆਰ ਜਿਹੜੀ ਹੈ, ਮੈਂ ਕੱਲ ਕਿਸੇ ਚੈਨਲ ਤੇ ਕਹਿ ਰਿਹਾ ਸੀ, ਇੱਥੇ ਵੀ ਕਹਿ ਦਿੰਦਾ, ਇੱਕ ਸਾਡਾ ਲੋਕ ਨੁਮਾਇੰਦਗੀ ਕਾਨੂੰਨ ਹੈ ਉੱਨੀ ਸੌ ਪੰਜਾਹ ਦਾ, ਉਹਦੇ 'ਚ ਬੀਜੇਪੀ ਨੇ ਅਮੈਂਡਮੈਂਟ ਕਰਕੇ, ਤਰਮੀਮ ਕਰਕੇ ਇੱਕ ਹੋਰ ਧਾਰਾ ਪਾਈ ਵੀ ਆਧਾਰ ਕਾਰਡ ਮੰਗਿਆ ਜਾ ਸਕਦਾ ਹੈ।
ਹਾਂਜੀ।
ਠੀਕ ਹੋ ਗਿਆ। ਉਹਦੀ ਧਾਰਾ ਸੋਲਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਇਹ ਸਾਰੀਆਂ ਦਾ ਹੀ ਟੋਟਲ ਉਲੰਘਣਾ ਹੈ, ਪੂਰਾ ਸ਼ਰੇਆਮ ਹੀ ਜਿਵੇਂ ਧੱਜੀਆਂ ਉਡਾ ਦਿੰਦੀਆਂ ਨੇ। ਸੁਪਰੀਮ ਕੋਰਟ ਨੇ ਤਾਂ ਇਹ ਦੇਖਣਾ ਹੁੰਦਾ ਵੀ ਕਾਨੂੰਨ ਨੂੰ, ਉਹ ਕਹਿੰਦੇ ਕੋਈ ਨਹੀਂ, ਫਿਰ ਕੀ ਹੋ ਗਿਆ। ਇਦਾਂ ਹੀ ਇੱਕ ਹੈਗਾ ਮਤਦਾਤਾ ਪੰਜੀਕਰਨ ਕਾਨੂੰਨ ਰੂਲ ਨਿਯਮ ਉੱਨੀ ਸੌ ਸੱਠ, ਉਹਦਾ ਨਿਯਮ ਅੱਠ ਤੇ ਨਿਯਮ ਨੌ, ਉਹਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ ਬਿਲਕੁਲ ਹੀ ਟੋਟਲੀ। ਜਦ ਫਾਰਮ ਬਣਾ, ਫਾਰਮ ਹੀ ਆਪਦਾ ਮਨ ਮਰਜ਼ੀ ਦਾ ਬਣਾਤਾ, ਜਿਵੇਂ ਕੋਈ ਦਸਵੀਂ ਦੀ ਸਰਟੀਫਿਕੇਟ, ਮੈਂ ਡਾਕਟਰੀ ਦੀ ਡਿਗਰੀ ਆਪਦੀ ਮਨ ਮਰਜ਼ੀ ਦੀ ਬਣਾਦਾ ਯੂਨੀਵਰਸਿਟੀ ਬੈਠ ਕੇ, ਮੈਂ ਤਾਂ ਹੁਣ ਐਂ ਲਿਆ ਕਰੂੰ, ਉਹ ਨਵਾਂ ਹੀ ਬਣਾਤਾ, ਉਹ ਕਿਤੇ ਹੈ ਨਹੀਂ ਮਨਜ਼ੂਰ ਸ਼ੁਦਾ। ਇਸੇ ਤਰ੍ਹਾਂ ਹੀ ਉਹਨਾਂ ਨੇ ਆਪਦੀ ਮਨ ਮਰਜ਼ੀ ਨਾਲ ਹੀ ਪਾਤਾ ਵੀ ਇਸ ਤਾਂ ਵੀ ਮੰਗਾਂਗੇ, ਆਧਾਰ ਮੰਗਣਾ ਨਹੀਂ। ਜਿਹੜਾ ਆਧਾਰ ਕਾਨੂੰਨ 'ਚ ਲਿਖਿਆ ਵੱਧ ਤੋਂ ਵੱਧ ਆਧਾਰ ਮੰਗ ਸਕਦੇ, ਉਹ ਨਹੀਂ ਲੈਣਾ ਕਹਿੰਦੇ, ਹੋਰ ਹੀ ਗੱਲਾਂ ਪਾਤੀਆਂ। ਸੋ ਜਿਹੜਾ ਬੰਦਾ ਆਪਦੀ ਮਨ ਮਰਜ਼ੀ ਇੱਕ ਨੌਕਰਸ਼ਾਹ ਕਰ ਰਿਹਾ ਹੋਵੇ, ਐਨ ਆਰ ਸੀ ਸੀ ਏ ਤਾਂ ਲਾਗੂ ਨਹੀਂ ਹੋਇਆ ਸੀ, ਐਡਾ ਵੱਡਾ ਹੋਇਆ ਸੀ, ਇਹ ਨੌਕਰਸ਼ਾਹ ਰਾਹੀਂ ਲਾਗੂ ਕਰ ਰਹੇ ਨੇ। ਜਿਵੇਂ ਖੇਤੀ ਕਾਨੂੰਨ ਦੀ ਕੋਸ਼ਿਸ਼ ਕਰਦੇ ਨੇ ਨੌਕਰਸ਼ਾਹੀ ਰਾਹੀਂ ਲਾਗੂ ਕਰਨ ਦੀ। ਆ ਹੁਣੀ ਮੈਂ ਪਿੱਛੇ ਜਾ ਕੇ ਆਇਆ ਬਾਇਓਗੈਸ ਪਲਾਂਟ ਤੇ, ਉਹਨਾਂ ਨੇ ਚੱਕ ਕੇ ਬਾਇਓਗੈਸ ਪਲਾਂਟ ਦੇ ਜਿਹੜੀ ਕੁਛ ਅਸੀਂ ਉੱਥੇ ਕਿਹਾ, ਮੀਟਿੰਗਾਂ ਪ੍ਰੋਸੀਡਿੰਗ ਹੀ ਬਦਲਤੀਆਂ, ਹੋਰ ਹੀ ਕੁਛ ਲਿਖਤਾ। ਬਿਊਰੋਕ੍ਰੇਸੀ ਤੋਂ ਕਰਾਓ, ਉੱਥੇ ਬਿਊਰੋਕ੍ਰੇਸੀ ਬੈਠੀ ਸੀ, ਉੱਥੇ ਕੋਈ ਪੋਲੀਟੀਸ਼ੀਅਨ ਨਹੀਂ ਸੀ। ਬਿਊਰੋਕ੍ਰੇਸੀ ਤੋਂ ਉਹੀ ਕੰਮ ਕਰਾਓ ਜਿਹੜਾ ਪੋਲੀਟੀਸ਼ੀਅਨ ਨੇ ਕਰਨਾ ਬਤੌਰ ਮੰਤਰੀ, ਕਿਉਂਕਿ ਬਤੌਰ ਮੰਤਰੀ ਜਵਾਬਦੇਹ ਲੋਕਾਂ ਨੂੰ, ਲੋਕ ਉਹਦਾ ਐਨ ਕਹਿੰਦੇ ਵੀ ਕੱਪੜੇ ਪਾੜਨ ਨੂੰ ਤਿਆਰ ਹੋ ਜਾਂਦੇ ਨੇ, ਪਰ ਬਿਊਰੋਕ੍ਰੇਸੀ ਨੂੰ ਤਾਂ ਕੋਈ ਕੁਛ ਨਹੀਂ ਨਾ ਕਹਿ ਸਕਦਾ। ਹੁਣ ਗਣੇਸ਼ ਕੁਮਾਰ ਇੱਕ ਬੰਦਾ, ਇੱਕ ਬਿਊਰੋਕਰੇਟ, ਜਿਹਨੂੰ ਮੈਨੂੰ ਲੱਗਦਾ ਵੀ ਜਿੱਦਾਂ ਦੇ ਉਹ ਗੱਲਾਂ ਕਰ ਰਿਹਾ, ਕਦੇ ਡੀਸੀ ਐਸਡੀਐਮ ਬਣੀ ਰਿਹਾ, ਉਹਨੂੰ ਪਤਾ ਨਹੀਂ ਲੋਕਾਂ ਦੀ ਤਾਕਤ ਕੀ ਹੁੰਦੀ ਹੈ, ਤੇ ਉਹ ਕਰ ਰਿਹਾ ਸਾਰਾ ਕੁਝ। ਔਰ ਸੁਪਰੀਮ ਕੋਰਟ ਆਪਦੇ ਕਹੇ ਤੋਂ ਉਲਟੀ ਜਾਂਦੀ ਹੈ। ਮੈਂ ਤਾਂ ਹੈਰਾਨ ਆ ਵੀ ਇਹੀ ਜੀ ਸੁਪਰੀਮ ਕੋਰਟ ਕਾਹਦੀ ਹੋ ਗਈ ਜਿਹਨੇ ਇੱਕ ਦਿਨ ਕਿਹਾ ਨਹੀਂ ਆਧਾਰ ਲੈਣਾ ਪਊ, ਉਸੇ ਜੱਜ ਨੇ ਕਿਹਾ ਆਧਾਰ ਤਾਂ ਤੁਹਾਨੂੰ ਲੈਣਾ ਹੀ ਪਊਗਾ। ਅੱਜ ਕਹਿੰਦੇ ਆਧਾਰ ਤੋਂ ਕੋਈ ਸਬੂਤ ਹੀ ਨਹੀਂ ਹੈ। ਇੱਕ ਦਿਨ ਕਹਿੰਦੇ ਨੇ ਮੇਰੇ ਕੋਲੇ ਪੰਦਰਾਂ ਬੰਦੇ ਪੇਸ਼ ਕਰ ਦਿਓ, ਮੈਂ ਸਾਰੀ ਖਤਮ ਕਰ ਦੂੰਗਾ ਸੂਚੀ। ਅੱਜ ਜਦ ਸਤਾਰਾਂ ਦੀ ਸੂਚੀ ਦੇ ਦਿੱਤੀ ਜਾਂਦੀ ਹੈ, ਫਿਰ ਕਹਿੰਦੇ ਉਹ ਇੰਨੇ ਵੱਡੇ ਕੰਮ 'ਚ ਗਲਤੀਆਂ ਤਾਂ ਇਹੋ ਜਿਹੀਆਂ ਹੋ ਹੀ ਜਾਂਦੀਆਂ ਨੇ। ਤੁਸੀਂ ਇਹ ਇਹ ਦਮਜਿਆ ਮਾਰਿਆ ਹੀ ਕਿਉਂ? ਮੈਂ ਕਹਿੰਦਾ, ਮੈਂ ਮੈਨੂੰ ਨਹੀਂ ਪਤਾ ਤੁਹਾਡੇ ਚੈਨਲ ਦੀ ਪੋਜੀਸ਼ਨ ਕੀ ਹੈ, ਮੇਰੀ ਪੋਜੀਸ਼ਨ ਇਹ ਹੈ ਵੀ ਮੈਨੂੰ ਜਿਹਦੇ ਮਰਜ਼ੀ, ਮੈਂ ਕਹਿੰਦਾ ਵੀ ਹਾਂ ਇਹ ਗਲਤ ਕਰਿਆ ਸੁਪਰੀਮ ਕੋਰਟ ਨੇ। ਤੁਸੀਂ ਪਹਿਲਾਂ ਕਹੋ ਨਾ, ਤੁਸੀਂ ਕਹਿ ਕੇ ਆਪ ਹੀ ਉਲਟਾਈ ਜਾਂਦੇ ਹੋ ਰੋਜ਼ ਹੀ, ਤੁਸੀਂ ਕਦੇ ਕੁਛ ਕਹਿ ਦਿੰਦੇ ਹੋ ਕਦੇ ਕੁਛ, ਫਿਰ ਭਾਈ ਤੁਸੀਂ ਉੱਥੇ ਬੈਠੇ ਕਾਹਦੇ ਵਾਸਤੇ ਹੋ? ਇਹਨਾਂ ਤਾਂ ਗਲੀ 'ਚ ਖੜਾ ਬੰਦਾ ਨਹੀਂ ਬਦਲਦਾ ਜਿਵੇਂ ਤੁਸੀਂ ਬਦਲਦੇ ਹੋ। ਪਹਿਲਾਂ ਆਹ ਦਮਜਿਆ ਮਾਰਦਾ ਦੇਖ ਲਾਂਗੇ ਆਪਾਂ, ਤਾਂ ਤੁਸੀਂ ਪੰਦਰਾਂ ਬੰਦੇ ਲਿਆ ਦਿਓ ਜਿਹੜੇ ਜਿਉਂਦੇ ਹੋਣ ਪਰ ਮਰਿਆਂ 'ਚ ਪਾਤੇ ਹੋਣ, ਅਸੀਂ ਸਾਰੀ ਪ੍ਰਕਿਰਿਆ ਨਿਰਸਤ ਕਰ ਦਾਂਗੇ। ਮੈਂ ਉਹਦੇ ਵੀ ਕਿਹਾ ਸੀ ਵੀ ਇਹ ਬਿਆਨਬਾਜ਼ੀ ਗਲਤ ਹੈ, ਸੁਪਰੀਮ ਕੋਰਟ ਨੂੰ ਨਹੀਂ ਕਰਨੀ ਚਾਹੀਦੀ, ਔਰ ਨਾ ਇਹ ਕਰਨਗੇ ਏਦਾਂ। ਬਿਆਨਬਾਜ਼ੀ ਨਹੀਂ ਕਰਨੀ ਚਾਹੀਦੀ ਸੀ, ਉਹਦੇ ਬਿਆਨਬਾਜ਼ੀ ਕਰੀ, ਅੱਜ ਉਲਟ ਗਏ।
ਕੀ ਕਹੋਗੇ ਤੁਸੀਂ? ਜਿੱਥੇ ਐਡੇ ਜਦ ਕਾਬੇ ਚੋਂ ਕੁਫਰ ਨਿਕਲੇ, ਉੱਥੇ ਸੱਚ ਦੀ ਭਾਲ ਕਿੱਥੋਂ ਕਰੋਗੇ? ਸੋ ਇਸ ਕਰਕੇ ਆਪਾਂ ਨੂੰ ਭੁਲੇਖਾ ਨਹੀਂ ਰੱਖਣਾ ਚਾਹੀਦਾ। ਜਿਹੜੇ ਸੁਪਰੀਮ ਕੋਰਟ ਗਏ ਨੇ ਬੜੇ ਆਪਾਂ ਮਾਨਯੋਗ ਹਮੇਸ਼ਾ ਉਦੋਂ ਹੀ ਅਦਾਰਾ ਰਹਿੰਦਾ ਹੈ ਜਦੋਂ ਅਦਾਰੇ ਦੇ ਵਿੱਚ ਕੰਮ ਉਹੀ ਹੋਣ ਜਿਹੜੇ ਉਹਦੇ ਤੇ ਉਮੀਦ ਹੋਵੇ। ਮਤਭੇਦ ਹੋਣਾ ਹੋਰ ਗੱਲ ਹੈ, ਇਹ ਤਾਂ ਉਮੀਦ ਦੇ ਉਲਟ ਨੇ। ਜਿਹੜੇ ਇਹ ਕਹਿੰਦੇ ਨੇ ਕਿ ਨਾਗਰਿਕਤਾ ਸੰਵਿਧਾਨ ਦੇ, ਸੁਪਰੀਮ ਕੋਰਟ ਦਾ ਕੰਮ ਹੈ ਸੰਵਿਧਾਨ ਨੂੰ ਬਚਾਉਣਾ, ਸੰਵਿਧਾਨ 'ਚ ਲਿਖਿਆ ਵੀ ਨਾਗਰਿਕਤਾ ਪੰਜ ਤੋਂ ਗਿਆਰਾਂ ਆਰਟੀਕਲ ਦੇ ਤਹਿਤ ਤੈਅ ਹੋਣੀ ਹੈ, ਉਹ ਉਹ ਕਹਿੰਦਾ ਮੈਂ ਤੈਅ ਕਰਨੀ ਹੈ। ਔਰ ਤਿੰਨ ਸੌ ਛੱਬੀ ਆਰਟੀਕਲ ਦੀ ਗੱਲ ਕਰਦਾ, ਹੁਣ ਇੰਟਰਪ੍ਰੀਟ ਹੀ ਕਰਨਾ, ਇਹ ਤਾਂ ਜਿਵੇਂ ਮਰਜ਼ੀ ਕਰ ਲਓ ਮੋਮ ਦੇ ਨੱਕ ਦੀ ਤਰ੍ਹਾਂ। ਵੈਸੇ ਉਹਦੇ 'ਚ ਲਿਖਿਆ ਹੈ ਵੀ ਅਡਲਟ ਵੋਟਰ ਹੋਏਗਾ, ਅਡਲਟ ਨਾਗਰਿਕ, ਪਰ ਨਾਲ ਇਹ ਲਿਖਿਆ ਵੀ ਸੂਚੀ ਰਿਵਾਈਜ਼ ਕਰਨੀ ਹੈ ਜਿਹੜੀ ਹਰ ਲੋਕ ਸਭਾ ਤੋਂ ਦੂਜੀ ਲੋਕ ਸਭਾ ਤੱਕ ਜਾਂ ਵਿਧਾਨ ਸਭਾ ਤੱਕ ਕਰਨੀ ਹੈ। ਪਿਛਲੀ ਲੋਕ ਸਭਾ ਹੋ ਗਈ ਦੋ ਹਜ਼ਾਰ ਚੌਵੀ ਦੀ, ਉਹ ਸੂਚੀ ਰਿਵਾਈਜ਼ ਕਰਨੀ ਹੈ, ਕਹਿੰਦਾ ਮੈਂ ਦੋ ਹਜ਼ਾਰ ਤਿੰਨ ਤੋਂ ਕਰੂੰਗਾ। ਦੋ ਹਜ਼ਾਰ ਤਿੰਨ ਤੋਂ ਕਰਨ ਦਾ ਕੋਈ ਅਧਿਕਾਰ ਹੀ ਨਹੀਂ ਹੈ। ਐਸ ਆਈ ਆਰ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈ ਸਾਰੇ ਸੰਵਿਧਾਨ ਸਾਰੇ ਪਾਸੇ। ਵੋਟਰ ਸੂਚੀ ਸੁਧਾਈ ਹੋਰ ਗੱਲ ਹੈ, ਐਸ ਆਈ ਆਰ ਹੋਰ ਗੱਲ ਹੈ, ਉੱਥੇ ਇੰਟੈਂਸਿਵ ਰਿਵੀਜ਼ਨ ਹੈ, ਸਮਰੀ ਰਿਵੀਜ਼ਨ ਹੈ, ਪਾਰਸ਼ਲ ਇੰਟੈਂਸਿਵ ਜਾਂ ਪਾਰਸ਼ਲੀ ਸਮਰੀ ਰਿਵੀਜ਼ਨ ਹੈ। ਸੋ ਜਿੱਥੇ ਨਾ ਕਾਨੂੰਨ ਲਾਗੂ ਹੋਣਾ ਹੈ, ਸੰਵਿਧਾਨ ਦੇ ਤਿੰਨ ਸੌ ਚੌਵੀ ਚ ਲਿਖਿਆ ਵੀ ਚੋਣ ਕਮਿਸ਼ਨ ਦਾ ਕੰਮ ਹੈ ਨਿਗਰਾਨੀ ਕਰਨੀ ਚੋਣਾਂ ਦੀ ਤੇ ਚੋਣ ਕਰਵਾਉਣੀ, ਤੇ ਚੋਣ ਕਰਵਾਉਣ ਵਾਸਤੇ ਉਹਨੇ ਵੋਟਰ ਸੂਚੀਆਂ ਬਣਾਉਣੀਆਂ ਨੇ ਤੇ ਵੋਟਰ ਸੂਚੀਆਂ ਦੀ ਸੁਧਾਈ ਕਰਨੀ। ਅਗਲੀ ਗੱਲ, ਜੇ ਉਹ ਕਹਿੰਦਾ ਮੈਂ ਨਾਗਰਿਕਤਾ ਦੇਖੂੰ, ਉੱਥੇ ਤਾਂ ਇਹ ਵੀ ਲਿਖਿਆ ਵੀ ਬੰਦਾ ਪਾਗਲ ਨਹੀਂ ਹੋਣਾ ਚਾਹੀਦਾ, ਫਿਰ ਸਭ ਦੇ ਮੈਡੀਕਲ ਸਰਟੀਫਿਕੇਟ ਮੰਗੇ, ਸਾਰੇ ਵੋਟਰਾਂ ਦਾ ਕਹੇ, ਕੀ ਪਤਾ ਕੱਲ ਨੂੰ ਕਿਸੇ ਪਾਗਲ ਨੂੰ ਇਹ ਉਹ ਬਣਾ ਦੇ ਕੋਈ ਵੱਡਾ ਲੀਡਰ, ਕਿਉਂਕਿ ਜਿਹੜਾ ਚੋਣਾਂ ਜਿੱਤ ਗਿਆ ਬਣ ਵੀ ਸਕਦਾ। ਤੇ ਫਿਰ ਅਸੀਂ ਕਈ ਵਾਰ ਹੱਸਦੇ ਹੁੰਦੇ ਜਦ ਉਹ ਕਹਿੰਦੇ ਵੀ ਬਟਨ ਉਹਦੇ ਕੋਲ ਹੈ, ਅਮਰੀਕਾ ਦੇ ਰਾਸ਼ਟਰਪਤੀ ਕੋਲੇ ਇਹ ਨਿਊਕਲੀਅਰ ਬੰਬਾਂ ਦਾ। ਮੈਂ ਕਿਹਾ ਵੀ ਜੇ ਕਿਤੇ ਉਹਦੇ ਦਿਮਾਗ ਨੂੰ ਕੁਝ ਹੋ ਗਿਆ, ਉਹਨੇ ਚੱਕ ਉਦਾਂ ਹੀ ਦੱਬ ਤੇ ਫਿਰ ਕੀ ਕਰਾਂਗੇ। ਸੋ ਇਹ ਜਿਹੜਾ ਤਰੀਕਾ ਹੈ ਉਹਦੇ ਤਾਂ ਤਿੰਨ ਗੱਲਾਂ ਲਿਖੀਆਂ ਨੇ, ਮੈਂ ਤਾਂ ਕੋਈ ਮੁਕੱਦਮ ਉਹਦੇ ਉੱਤੇ ਕੋਈ ਭ੍ਰਿਸ਼ਟਾਚਾਰ ਦੇ ਦੋਸ਼ ਨਾ ਹੋਣ, ਇਲੈਕਟੋਰਲ ਭ੍ਰਿਸ਼ਟਾਚਾਰ ਦੇ, ਦੂਜਾ ਉਹਦਾ ਦਿਮਾਗ ਠੀਕ ਹੋਵੇ, ਤੇ ਤੀਜਾ ਉਹ ਨਾਗਰਿਕ ਹੋਵੇ। ਇਹ ਕਹਿੰਦਾ ਮੈਂ ਨਾਗਰਿਕਤਾ ਤੈਅ ਕਰਨੀ ਹੈ, ਦੋਸ਼ ਹੈਗੇ ਨਹੀਂ ਹੈਗੇ ਕੋਈ ਫਰਕ ਨਹੀਂ ਪੈਂਦਾ, ਉਹ ਦਿਮਾਗੀ ਤੌਰ ਤੇ ਸੰਤੁਲਨ ਹੈਗਾ ਨਹੀਂ ਹੈਗਾ ਇਹਦਾ ਕੋਈ ਫਰਕ ਨਹੀਂ ਪੈਂਦਾ, ਇਹ ਨਹੀਂ ਮੈਂ ਪੁੱਛਣਾ। ਲੈ ਆਹ ਨਵੀਂ ਗੱਡੀ ਕੱਢ ਲਈ। ਫੇਰ ਰੋਜ਼ ਕਹੀ ਜਾਂਦਾ, ਜਿਹੜੀ ਸੁਪਰੀਮ ਕੋਰਟ ਇਹ ਦੇਖਣ ਨੂੰ ਤਿਆਰ ਨਹੀਂ ਕਿ ਭਾਈ ਕਿੰਨੇ ਦੋ ਲੱਖ ਬਾਨਵੇਂ ਹਜ਼ਾਰ ਬੰਦਾ ਐਸਾ ਹੈ ਜਿਹਦਾ ਘਰ ਦਾ ਨੰਬਰ ਹੀ ਨਹੀਂ ਕੋਈ, ਜ਼ੀਰੋ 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 ਦੋ ਜ਼ੀਰੋ ਤਿੰਨ ਜ਼ੀਰੋ ਇੱਕ ਜ਼ੀਰੋ, ਘਰ ਦਾ ਨੰਬਰ ਹੀ ਨਹੀਂ, ਉਹ ਇਹ ਗਲਤੀ ਹੋ ਗਈ। ਜਿਹਦੇ ਵਿੱਚ ਤਿੰਨ ਦਿਨਾਂ ਚ ਬਾਈ ਤਰੀਕ ਤੋਂ ਲੈ ਕੇ ਪੱਚੀ ਤਰੀਕ ਤੱਕ ਮਰੇ ਹੋਇਆਂ ਦੀ ਗਿਣਤੀ ਟੋਟਲ ਜਿਹੜੇ ਹੈਗੇ ਵੋਟਰ ਉਹ ਛੇ ਲੱਖ ਵੋਟਾਂ ਤੱਕ ਗਏ ਨੇ। ਇਹ ਇੱਕੀ ਤਰੀਕ ਤੋਂ ਬਾਅਦ ਬਾਈ ਤੋਂ ਪੱਚੀ ਤੱਕ ਛੇ ਲੱਖ ਵੋਟਾਂ ਤੱਕ ਗਏ ਨੇ। ਪਰ ਛੇ ਲੱਖ ਵੋਟਾਂ ਤੱਕ ਜਾਂਦੇ ਹੋਏ ਇਹਨਾਂ ਨੇ ਪੰਜ ਲੱਖ ਪੰਤਾਲੀ ਹਜ਼ਾਰ ਮਰਿਆ ਹੋਇਆ ਲੱਭ ਲਿਆ।
ਪੰਜ ਲੱਖ ਹਾਂ ਪੰਤਾਲੀ ਹਜ਼ਾਰ, ਤੇ ਪੰਦਰਾਂ ਲੱਖ ਪੱਚੀ ਹਜ਼ਾਰ ਉਹ ਲੱਭ ਲਿਆ ਜਿਹੜਾ ਕਿਤੇ ਉੱਥੇ ਹੈ ਹੀ ਨਹੀਂ। ਇਹ ਤਿੰਨ ਦਿਨਾਂ ਦੇ ਵਿੱਚ ਜਿੱਥੇ ਵੋਟਰ ਤਾਂ ਛੇ ਲੱਖ ਤੱਕ ਗਏ ਨੇ, ਮਰੇ ਹੋਏ ਜਾਂ ਪੱਕੇ ਤੌਰ ਤੇ ਚਲੇ ਗਏ, ਉਹ ਸਾਢੇ ਵੀਹ ਲੱਖ ਲੱਭ ਲਏ। ਇਹ ਪਤਾ ਨਹੀਂ ਕਿਹੜੀ ਗਿੱਦੜ ਸਿੰਗੀ ਹੈ, ਕਿਹੜਾ ਇਹ ਅੰਕੜਾ ਵਿਗਿਆਨ ਹੈ, ਕਿਹੜੇ ਅੰਕੜਿਆਂ ਦਾ ਜਾਦੂ ਹੈ, ਕਿਹੜਾ ਇਹ ਅਲਾਦੀਨ ਦਾ ਚਿਰਾਗ ਹੈ ਜਿਹੜਾ ਉਹਨੂੰ ਲੱਭ ਲਿਆ। ਜਿਹੜੀ ਸੁਪਰੀਮ ਕੋਰਟ ਇਸ ਗੱਲ ਦੇ ਉੱਤੇ ਸਵਾਲ ਕਰਨ ਨੂੰ ਤਿਆਰ ਨਹੀਂ ਵੀ ਭਾਈ ਆਹ ਤਾਂ ਦੱਸ ਦੇ ਕਿਵੇਂ ਹੋਇਆ। ਉਹ ਕਹਿੰਦਾ ਜਿਹੜਾ ਮੈਂ ਪੈਂਹਠ ਲੱਖ ਬੰਦਾ ਕੱਢਦਾ ਉਹਦੀ ਮੈਂ ਤੁਹਾਨੂੰ ਦੇਣਾ ਹੀ ਨਹੀਂ ਵੀ ਕੌਣ ਕੱਢਿਆ, ਕਿਉਂ ਕੱਢਿਆ, ਇਹ ਕੋਈ ਤੁਹਾਡਾ ਹੱਕ ਨਹੀਂ ਲੋਕਾਂ ਦਾ। ਕਹਿੰਦਾ ਮੈਂ ਨਹੀਂ ਸੂਚੀ ਦੇਣੀ ਤੁਹਾਨੂੰ। ਜੇ ਬੰਦਾ ਤੁਸੀਂ ਕਿਸੇ ਨੂੰ ਪੈਸੇ ਦੇਣੇ, ਉਹਨੂੰ ਫੜਾਉਣਾ ਵੀ ਜਿਹੜਾ ਭਾਈ ਆ ਦਸ ਹਜ਼ਾਰ ਰੁਪਈਆ, ਉਹ ਕਹਿੰਦਾ ਜੀ ਮੈਂ ਗਿਣ ਲਾਂ। ਤੁਸੀਂ ਕਹਿੰਦਾ ਨਾ ਨਾ ਗਿਣਨਾ ਨਹੀਂ, ਗਿਣਨ ਨਹੀਂ ਦੇਣਾ, ਲੈ ਤੁਸੀਂ ਨਕਲੀ ਨੋਟ ਪਾ ਕੇ ਦੇ ਦਿਓ, ਕਿਉਂਕਿ ਤੁਸੀਂ ਗਿਣ ਤਾਂ ਦੇਣਾ ਨਹੀਂ, ਤਾਕਤ ਤੁਹਾਡੇ ਕੋਲ ਹੈ। ਇਸ ਕਰਕੇ ਜਿਹੜੀ ਸੁਪਰੀਮ ਕੋਰਟ ਇਹ ਗੱਲਾਂ ਨੂੰ ਜਿਹੜੀਆਂ ਆਮ ਬੰਦੇ ਨੂੰ, ਗਲੀ 'ਚ ਖੜੇ ਬੰਦੇ ਨੂੰ ਪਤਾ ਲੱਗਦਾ। ਮੈਂ ਤਾਂ ਹੈਰਾਨ ਹਾਂ, ਮੈਂ ਤਾਂ ਇਹੋ ਜਿਹੇ ਆਮ ਪਿੰਡਾਂ ਦੇ ਵਿੱਚ ਫੈਸਲੇ ਨਹੀਂ ਹੁੰਦੇ ਦੇਖੇ ਜਿਹੇ ਜਿਹੇ ਸਾਡੇ ਮਾਨਯੋਗ ਸੁਪਰੀਮ ਕੋਰਟ ਅੱਜ ਕੱਲ੍ਹ ਕਰ ਰਹੀ ਆ। ਬੜੇ ਕਾਨੂੰਨ ਵਿੱਦ ਨੇ, ਕਾਨੂੰਨ ਦੇ ਪੜ੍ਹੇ ਹੋਏ ਨੇ, ਮਾਹਰ ਨੇ, ਉਹਨਾਂ ਨੂੰ ਤਾਂ ਕਾਨੂੰਨ ਆਉਂਦਾ ਹੀ ਹੈ। ਪਰ ਜਰਾ ਉੱਨੀ ਸੌ ਪੰਜਾਹ ਦੇ ਮੈਂ ਚਿੱਠੀ ਵੀ ਲਿਖੀ ਹੈ, ਮੈਂ ਕੋਈ ਹਵਾ ਚੋਂ ਨਹੀਂ ਗੱਲ ਕਰ ਰਿਹਾ, ਮੈਂ ਐਫੀਡੇਵਿਟ ਲਾ ਕੇ ਈਮੇਲ ਵੀ ਕਰੀ ਹੈ, ਰਜਿਸਟਰ ਪੋਸਟ ਵੀ ਭੇਜੀ ਹੈ ਵੀ ਆਹ ਜਿਹੜੀਆਂ ਮੈਂ ਗੱਲਾਂ ਉਰੇ ਬੋਲੀਆਂ ਨੇ ਇਹ 'ਤੇ ਧਿਆਨ ਕਰੋ। ਮੈਂ ਕਹਿੰਦਾ ਸੁਪਰੀਮ ਕੋਰਟ ਲਿਖ ਦੇਵੇ ਵੀ ਆਹ ਅਸੀਂ ਸੋਲਾਂ, ਉੱਨੀ, ਵੀਹ, ਇੱਕੀ, ਬਾਈ, ਤੇਈ ਧਾਰਾ ਗਲਤ ਹੈ ਜਿਹੜੀ ਲੋਕ ਨੁਮਾਇੰਦਗੀ ਕਾਨੂੰਨ ਉੱਨੀ ਸੌ ਪੰਜਾਹ ਦੀ, ਇਹਨੂੰ ਅਸੀਂ ਰੱਦ ਕਰਦੇ ਹਾਂ ਤੇ ਚੋਣ ਕਮਿਸ਼ਨ ਅਧਿਕਾਰ ਦਿੰਦਾ ਵੀ ਜੋ ਮਰਜ਼ੀ ਕਰੇ, ਮਨ ਮਰਜ਼ੀ ਕਰ ਸਕਦਾ। ਲਿਖ ਦੇਣ ਨਾ, ਇਹ ਇਹ ਬੈਠ ਕੇ ਨਾ ਸਰਮਨ ਨਾ ਕਰਨਾ। ਇਹਦੇ ਬਾਰੇ ਮੈਂ ਕਿਉਂ ਕਹਿਣਾ, ਕਿਉਂਕਿ ਮੈਨੂੰ ਬਾਬੇ ਨੇ ਦੱਸਿਆ। ਬਾਬੇ ਨੇ ਕਿਹਾ ਕਾਜੀ ਹੋਏ ਬਹਿ ਕਰੇ ਨਿਆਏ, ਫੇਰੇ ਤਸਬੀਹ ਕਰੇ ਖੁਦਾਏ, ਵੱਢੀ ਲੈ ਕੇ ਹੱਕ ਗਵਾਏ, ਜੇ ਪੁੱਛੇ ਤਾਂ ਪੜ੍ਹ ਸੁਣਾਏ। ਤੁਸੀਂ ਲਿਖੋ ਵੀ ਅਸੀਂ ਇਹ ਰੱਦ ਕਰਤਾ। ਤੁਸੀਂ ਲਿਖੋ ਵੀ ਜਿਹੜਾ ਵੋਟਰ ਪੰਜੀਕਰਨ ਕਾਨੂੰਨ ਹੈ, ਰਜਿਸਟ੍ਰੇਸ਼ਨ ਕਾਨੂੰਨ ਰੂਲ ਨੇ ਉੱਨੀ ਸੌ ਸੱਠ ਦੇ, ਉਹਦਾ ਰੂਲ ਅੱਠ ਤੇ ਰੂਲ ਨੌ ਅਸੀਂ ਰੱਦ ਕਰਤਾ। ਤੁਸੀਂ ਕਹੋ ਵੀ ਉੱਨੀ ਸੌ ਉਣਹੱਤਰ ਚ ਜਿਹੜੇ ਜਨਮ ਮੌਤ ਦਾ ਕਾਨੂੰਨ ਬਣਿਆ ਅਸੀਂ ਰੱਦ ਕਰਤਾ, ਅਸੀਂ ਇਹਨੂੰ ਮੰਨਦੇ ਵੀ ਉੱਨੀ ਸੌ ਸੰਤਾਲੀ ਚ ਹੀ ਬਣ ਗਿਆ ਸੀ, ਕਹਿ ਦੋ। ਕਿਉਂਕਿ Election Commission ਦਾ ਕਹਿਣਾ ਮੈਂ ਤਾਂ ਪਿਛਲੇ ਵਰਸ ਡੇਟ ਆਫ ਬਰਥ ਮੰਗਣੀ ਹੈ। ਉਹ ਜਦ ਕਾਨੂੰਨ ਅਜੇ ਬਣਿਆ ਨਹੀਂ, ਉਹ ਤੁਸੀਂ ਮੰਗ ਰਹੇ ਹੋ। ਕਹਿੰਦੇ ਕੁੜੀ ਪੇਟ ਕਣਕ ਖੇਤ ਆ ਜਵਾਈਆ ਮੰਡੇ ਖਾ। ਉੱਨੀ ਸੌ ਉਣਹੱਤਰ ਚ ਕਾਨੂੰਨ ਬਣਿਆ ਰਜਿਸਟ੍ਰੇਸ਼ਨ ਦਾ, ਅੱਜ ਦਾ ਰਿਕਾਰਡ ਹੈ ਹੁਣ ਦਾ ਕਿ ਅਜੇ ਵੀ ਪੰਜਾਹ ਪਰਸੈਂਟ ਬਰਥ ਰਜਿਸਟਰ ਨਹੀਂ ਹੋ ਰਹੇ ਮੁਲਕ ਦੇ ਵਿੱਚ। ਉਹ ਕਹਿੰਦੇ ਸਰਟੀਫਿਕੇਟ ਲੈ ਕੇ ਆਓ ਬਰਥ ਦਾ।
ਜਿਹਦੇ ਕੋਲ ਬਰਥ ਸਰਟੀਫਿਕੇਟ ਲੈਣਗੇ ਜੇ ਉਹਦੇ ਕੋਲ ਨਹੀਂ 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 ਕੰਮ ਬੜਾ ਹੁੰਦਾ ਹੈ, ਰਹਿ ਜਾਂਦਾ ਹੈ, ਲੋਕ ਅਨਪੜ੍ਹ ਨੇ, ਲੋਕ ਦਿਖਾਉਂਦੇ ਨਹੀਂ, ਹੁਣ ਕੀ ਕਰਿਆ ਜਾਵੇ, ਫਿਰ ਉਹ ਐਂ ਕਹਿ ਦੇਣਗੇ। ਜਦ ਤੁਸੀਂ ਮਨ ਮਰਜ਼ੀ ਨਾਲ ਹੀ ਇੰਟਰਪ੍ਰੀਟ ਕਰਨਾ ਹੈ, ਕਾਨੂੰਨ ਦੇ ਬਾਰੇ ਇਹ ਹੈ ਕਿ ਕਾਨੂੰਨ 'ਚ ਜੋ ਲਿਖਿਆ ਹੋਇਆ ਹੈ ਉਹਨੂੰ ਉਸੇ ਤਰ੍ਹਾਂ ਹੀ ਇੰਟਰਪ੍ਰੀਟ ਕਰਨਾ, ਆਪਣੀ ਮਨ ਮਰਜ਼ੀ ਨਹੀਂ ਕਰਨੀ। ਪਰ ਹੁਣ ਮਨ ਮਰਜ਼ੀ ਹੋ ਰਹੀ ਹੈ, ਆਪਾਂ ਕੀ ਕਰ ਸਕਦੇ ਹਾਂ? ਮੈਂ ਤਾਂ ਸਿਰਫ ਇੱਕ ਬੇਨਤੀ ਕਰਦਾ, ਜਿਵੇਂ ਜੇ ਕੋਈ ਮਰੀਜ਼ ਮਰ ਜੇ ਤੇ ਤੁਸੀਂ ਆਓ ਬਤੌਰ ਪੱਤਰਕਾਰ, ਬਤੌਰ ਉਹਦੇ ਨਾਲ ਦੇ, ਮੈਨੂੰ ਕਹੋ ਵੀ ਡਾਕਟਰ ਸਾਹਿਬ ਤੁਸੀਂ ਕਹਿੰਦੇ ਮਰ ਗਿਆ, ਲਿਖ ਤਾਂ ਦਿਓ ਵੀ ਇਹ ਮਰ ਗਿਆ, ਬਸ ਇੰਨੀ ਲਿਖ ਦਿਓ।
ਹਾਂਜੀ
ਮੈਂ ਕਿਹਾ ਮੈਂ ਸਰਟੀਫਿਕੇਟ ਨਹੀਂ ਦੇਣਾ ਮਰ ਗਿਆ, ਮੈਂ ਤੁਹਾਨੂੰ ਕਹਿ ਤਾ ਵੀ ਮਰ ਗਿਆ। ਮੈਂ ਹੱਦ ਹੈ, ਤੁਸੀਂ ਕਹਿ ਦਿਓ ਵੀ ਇਹ ਕਾਨੂੰਨ ਰੱਦ ਕਰ ਸਕਦਾ ਹੈ, ਤੋੜ ਸਕਦਾ ਹੈ ਇਹ, ਜਾਂ ਕਹੋ ਇਹ ਨਹੀਂ ਤੋੜਦਾ, ਜਾਂ ਇਹ ਕਹਿ ਦਿਓ ਵੀ ਇਹਨੇ ਕੋਈ ਇਹਨਾਂ ਨੂੰ ਤੋੜਿਆ ਨਹੀਂ ਹੈ, ਤਾਂ ਕਿ ਕੱਲ ਨੂੰ ਇਤਿਹਾਸ ਜਦ ਪੜ੍ਹਨਗੇ ਉਦੋਂ ਐਂ ਤਾਂ ਪਤਾ ਲੱਗੂ ਵੀ ਇਹੋ ਜਿਹੇ ਜੱਜ ਸਾਹਿਬਾਨ ਸੀਗੇ ਸਾਡੇ ਜਿਨ੍ਹਾਂ ਨੇ ਆਹ ਵੀ ਲਿਖਿਆ ਸੀ। ਤੁਸੀਂ ਲਿਖਣਾ ਵੀ ਨਹੀਂ, ਤੁਸੀਂ ਕਰ ਵੀ ਦੇਣਾ ਇਹੋ ਜਿਹਾ, ਉਹਦਾ ਕੀ ਫਾਇਦਾ? ਬਾਬਰੀ ਮਸਜਿਦ ਦੇ ਉੱਤੇ ਕ੍ਰਿਟਿਸਿਜ਼ਮ ਹੋਰ ਕੀ ਹੁੰਦਾ? ਕਹਿੰਦਾ ਨਾ ਇਹ ਭਾਈ ਦੋਨੇ ਧਿਰਾਂ ਨਹੀਂ ਸਾਬਤ ਕਰ ਸਕੀਆਂ, ਤੇ ਪਰ ਇਹਨਾਂ ਦੀ ਆਸਥਾ ਸੀ, ਇਹਨਾਂ ਨੂੰ ਦੇਤਾ। ਆਸਥਾ ਤਾਂ ਫਿਰ ਹੋਰ ਬਥੇਰਾਂ ਦੀ ਹੈ। ਆਸਥਾ ਫਿਰ ਬਕਰੀਦ ਦੇ ਉੱਤੇ ਕਿਉਂ ਤੁਸੀਂ ਰੋਕ ਲਗਾਈ? ਆਸਥਾ ਉਹਨਾਂ ਦੀ ਆਸਥਾ ਨਹੀਂ ਹੈ, ਸਿੱਖਾਂ ਦੀ ਆਸਥਾ ਨਹੀਂ ਹੈ ਵੀ ਉਹਨਾਂ ਨੂੰ ਤੁਸੀਂ ਆਸਥਾ ਦੇ ਉਹ ਕਹਿ ਦਿੰਦੇ ਹੋ ਵੀ ਇਹ ਖਾਲਿਸਤਾਨੀ ਨੇ, ਫਿਰ ਤਾਂ ਹਰੇਕ ਦੀ ਈਸਾਈਆਂ ਦੀ ਆਸਥਾ ਇੰਨੀ ਹੈਗੀ। ਸੋ ਇਸ ਕਰਕੇ ਇਹ ਮਾੜੀ ਗੱਲ ਹੈ। ਸੰਵਿਧਾਨ ਸਾਰਿਆਂ ਵਾਸਤੇ ਹੈ। ਆਰਟੀਕਲ ਚੌਦਾਂ ਕਹਿੰਦਾ every person is equal before law, ਹਰ ਵਿਅਕਤੀ ਕਾਨੂੰਨ ਦੇ ਸਾਹਮਣੇ ਬਰਾਬਰ ਹੈ। ਸਾਡਾ ਸੰਵਿਧਾਨ ਇਹ ਕਹਿੰਦਾ ਹੈ। ਇਹ ਕਹਿੰਦੇ ਨਾ ਵਿਅਕਤੀ ਬਰਾਬਰ ਨਹੀਂ। ਇੱਕ ਸੌ ਚੌਵੀ ਸਾਲ ਦੀ ਜਿਹੜੀ ਮਤਲਬ ਪੰਜਾਹ ਸਾਲ ਦੀ ਔਰਤ ਹੈ ਜਾਂ ਚਾਲੀ ਸਾਲ ਦੀ, ਉਹਨੂੰ ਇੱਕ ਸੌ ਚੌਵੀ ਸਾਲ ਦੀ ਦਿਖਾਤਾ, ਕੋਈ ਕੋਈ ਚਿੰਤਾ ਨਹੀਂ ਹੈ। ਤੁਸੀਂ ਇੱਕ ਇੱਕ ਬੰਦਾ ਚਾਰ ਚਾਰ ਜਗ੍ਹਾ ਤੇ ਰਜਿਸਟਰ ਕਰਤਾ, ਤੁਹਾਨੂੰ ਕੋਈ ਚਿੰਤਾ ਨਹੀਂ ਹੈ। ਤੁਸੀਂ ਬੀਜੇਪੀ ਦਾ ਗੁਜਰਾਤ ਦੇ ਬੰਦਿਆਂ ਨੂੰ ਬਿਹਾਰ 'ਚ ਰਜਿਸਟਰ ਕਰਤਾ, ਤੁਹਾਨੂੰ ਕੋਈ ਚਿੰਤਾ ਨਹੀਂ ਹੈ। ਤੁਸੀਂ ਤੇਜਸਵੀ ਨੂੰ ਚਿੱਠੀ ਕੱਢਦੇ ਹੋ ਵੀ ਇਹਨੇ ਇਹ ਦੋ ਜਗ੍ਹਾ ਤੇ ਕਿਵੇਂ ਰਜਿਸਟਰ, ਤੁਸੀਂ ਆਪ ਕਰੀ ਹੈ ਐਸ ਆਈ ਆਰ, ਫਿਰ ਤੁਸੀਂ ਕੱਟ ਦੇਣਾ ਸੀ ਨਾ। ਤੁਸੀਂ ਸਾਢੇ ਸੱਤ ਲੱਖ ਬੰਦਾ ਕੱਟਿਆ ਵੀ ਇਹਦੀ ਦੋ ਦੋ ਥਾਂ ਤੇ ਰਜਿਸਟ੍ਰੇਸ਼ਨ ਹੈ, ਤੇਜਸਵੀ ਕਿਉਂ ਨਹੀਂ ਕੱਟਿਆ? ਬੀਜੇਪੀ ਦਾ ਮੰਤਰੀ ਕਿਉਂ ਨਹੀਂ ਕੱਟਿਆ? ਉੱਥੇ ਬੀਜੇਪੀ ਦੀ ਮੰਤਰੀ ਇੱਕ ਦੋ ਜਗ੍ਹਾ ਤੇ ਰਜਿਸਟਰਡ ਹੈ। ਇਹ ਤੁਸੀਂ ਕੱਟਣਾ ਸੀ ਨਾ, ਤੁਸੀਂ ਕਹਿੰਦੇ ਹੋ ਅਸੀਂ ਕੱਟਿਆ ਜੀ ਸਭ ਦਾ, ਤੇ ਫਿਰ ਤੁਸੀਂ ਕੱਟਿਆ ਕਿਉਂ ਨਹੀਂ? ਇਹ ਤਾਂ ਤੁਸੀਂ ਗਹਿਨ ਅਧਿਐਨ ਫਿਰ ਕਾਹਦਾ ਕਰਦੇ ਹੋ? ਸੋ ਇਹ ਗੱਲਾਂ ਬਹਾਨੇਬਾਜ਼ੀ ਹੈ। ਮੈਨੂੰ ਐਂ ਲੱਗਦਾ ਵੀ ਇਹ ਦੇਸ਼ ਦੀ ਨਈਆ ਡੁੱਬ ਰਹੀ ਹੈ। ਇਹ ਅਦਾਲਤਾਂ ਨੇ ਨਹੀਂ ਬਚਾਉਣੀ, ਇਹ ਕਿਸੇ ਬਿਊਰੋਕ੍ਰੇਸੀ ਨੇ ਬਚਾਉਣੀ। ਕਦੇ ਦੁਨੀਆ ਦੇ ਵਿੱਚ ਅਦਾਲਤਾਂ ਨੇ ਕੋਈ ਵੱਡੇ ਬਦਲਾਅ ਨਹੀਂ ਲਿਆਂਦੇ। ਵੱਡੇ ਬਦਲਾਅ ਸਿਆਸੀ ਤੌਰ ਤੇ ਆਉਂਦੇ ਨੇ, ਲੋਕ ਸੜਕਾਂ ਤੇ ਆਉਂਦੇ ਨੇ। ਉਹ ਵੀ ਜ਼ਿਆਦਾ ਆਈਆਂ ਆਈਆਂ ਸਿਆਸੀ ਪਾਰਟੀਆਂ ਨੇ ਵੀ ਮਹਿਲਾਂ 'ਚ ਬੈਠ ਕੇ ਇੰਸਟਾਗ੍ਰਾਮ ਤੇ ਗੱਲ ਕਰੀ ਜਾਓ, ਜਾਂ ਲੋਕ ਸੜਕਾਂ ਤੇ ਉਤਰੇ ਆਉਂਦੇ ਨੇ, ਉਹ ਮੈਨੂੰ ਲੱਗਦਾ ਹੋਗਾ ਉਤਰ ਰਹੇ ਨੇ। ਦਿੱਲੀ 'ਚ ਸਾਡਾ ਇੰਨਾ ਵੱਡਾ ਯੂਥ ਕਾਂਗਰਸ ਨੇ ਕਰਿਆ, ਅੱਜ ਯੂਪੀ 'ਚ ਹੋਇਆ, ਇਹਨਾਂ ਨੇ ਮੇਰਾ ਖਿਆਲ ਹੈ ਅਖਿਲੇਸ਼ ਯਾਦਵ ਦੀ ਜਿਹੜੀ ਯੂਥ ਹੈ ਉਹਨੇ ਕਰਿਆ। ਜੇ ਇਹ ਰੋਜ਼ ਹੋਣਗੇ ਮੁਜ਼ਾਹਰੇ ਇੱਥੇ, ਮੈਨੂੰ ਲੱਗਦਾ ਵੀ ਗੋਲੀਆਂ ਵੀ ਚੱਲਣਗੀਆਂ।
ਡੰਡਾ ਵੀ ਚੱਲੂਗਾ, ਪਰ ਇਹ ਮੁੜ ਕੇ ਆਜ਼ਾਦੀ ਦਾ ਅੰਦੋਲਨ, ਜਿਵੇਂ ਮਹਾਤਮਾ ਗਾਂਧੀ ਨੇ ਡੰਡੇ ਵੀ ਖਾਧੇ, ਜੇਲ੍ਹਾਂ 'ਚ ਵੀ ਰਹੇ, ਪੰਡਿਤ ਜਵਾਹਰ ਲਾਲ ਨਹਿਰੂ ਵੀ ਜੇਲ੍ਹਾਂ 'ਚ ਰਹੇ, ਸਰਦਾਰ ਪਟੇਲ ਵੀ ਰਹੇ, ਕਿੰਨੀ ਮਦਨ ਮੋਹਨ ਮਾਲਵੀਆ ਹੋਰੀ, ਸਾਰਿਆਂ ਨੇ ਜਿਨ੍ਹਾਂ ਨੇ ਇੱਥੇ ਸਾਡੇ ਸਿੱਖਾਂ ਨੇ ਕਿੰਨੀ ਗਦਰੀ ਬਾਬੇ ਬੱਬਰ ਅਕਾਲੀ ਤੇ ਆਪਣੇ ਭਗਤ ਸਰਾਭੇ ਹੋਰੀ ਕੂਕੇ ਗੋਲੀਆਂ ਨਾਲ ਉਡਾਏ ਗਏ, ਤੋਪਾਂ ਨਾਲ ਉਡਾਏ ਗਏ, ਪਰ ਸੀ ਨਹੀਂ ਵੱਟੀ, ਆਜ਼ਾਦੀ ਤਾਂ ਆਈ ਸੀ। ਹੁਣ ਦੁਬਾਰਾ ਇੱਕ ਦੂਜੀ ਆਜ਼ਾਦੀ ਦੀ ਲਹਿਰ ਦੀ ਲੋੜ ਹੈ, ਕਿਉਂਕਿ ਇਸ ਆਜ਼ਾਦੀ ਦਾ ਪਾਣੀ ਖੜ ਗਿਆ, ਹੁਣ ਇਹਦੇ ਵਿੱਚ ਗੰਧਲਾਪਨ ਹੋ ਗਿਆ ਤੇ ਇਹਦੇ ਉੱਤੇ ਹੁਣ ਕਬਜ਼ਾ ਕਰਨ ਵਾਲੇ ਆ ਗਏ। ਜਿਵੇਂ ਪਹਿਲਾਂ ਅੰਗਰੇਜ਼ ਆਏ ਸੀ, ਹੁਣ ਕਾਲੇ ਅੰਗਰੇਜ਼, ਉਹ ਕਬਜ਼ਾ ਤੁੜਵਾਉਣਾ ਪੈ।
ਤੇ ਡਾਕਟਰ ਸਾਹਿਬ, ਸਤਾਰਾਂ ਦੀ ਜਿਹੜੀ ਯਾਤਰਾ ਸ਼ੁਰੂ ਕਰਨੀ ਹੈ, ਉਹਦਾ ਕੀ ਇੰਪੈਕਟ ਤੁਸੀਂ ਦੇਖਦੇ ਹੋ?
ਅਹ ਮੈਨੂੰ ਤਾਂ ਲੱਗਦਾ ਉਹ ਕਰਨੀ ਚਾਹੀਦੀ ਹੋਈ ਹੈ, ਬਹੁਤ ਵਧੀਆ, ਕਿਉਂਕਿ ਬਿਹਾਰ ਦੇ ਵਿੱਚ ਜਦ ਤੁਸੀਂ ਪੈਂਹਠ ਲੱਖ ਬੰਦਾ ਕੱਢਤਾ, ਜਿਹੜਾ ਕਿ ਉੱਥੇ ਹੈਗਾ, ਜਿਹੜਾ ਕਿ ਉਹ ਨਹੀਂ, ਉਹ ਸੜਕਾਂ ਤੇ ਨਾਲ ਤਾਂ ਆਊਗਾ ਜੇ ਤੁਸੀਂ ਤੁਰੋਗੇ ਸੜਕਾਂ ਤੇ, ਨਹੀਂ ਤਾਂ ਇਕੱਲਾ ਇਕੱਲਾ ਰਹਿ ਗਿਆ। ਹੁਣ ਵੀ ਕਈ ਪਿੰਡਾਂ ਦੇ ਲੋਕ, ਕਿਉਂਕਿ ਇੱਕ ਗੱਲ ਹੋਰ ਹੈ ਜੰਮੂ ਸਾਹਿਬ, ਗਰੀਬ ਆਦਮੀ ਕੋਲੇ ਹੋਰ ਕੁਝ ਵੀ ਨਹੀਂ, ਉਹ ਐਂ ਵੋਟ ਦਿਖਾਉਂਦਾ, ਕਹਿੰਦਾ ਮੈਂ ਮੇਰੀ ਵੋਟ ਦਾ ਹੱਕ ਹੈ, ਇੱਕ ਬਰਾਬਰ ਹੈ।
ਹਾਂਜੀ।
ਉਹ ਬੜੀ ਵੱਡੀ ਤਾਕਤ ਸਮਝਦਾ ਹੈ ਵੀ ਤਾਕਤ ਇਹ ਵੋਟ ਦੀ। ਲੋਕ ਕਹਿੰਦੇ ਪੰਜ ਸਾਲਾਂ ਬਾਅਦ ਵੋਟ ਦੀ ਤਾਕਤ ਬਹੁਤ ਵੱਡੀ ਤਾਕਤ ਹੈ, ਉਹਦੀ ਉਹ ਖੋਲੀ, ਉਹਦੀ ਖੋਹੀ ਜਾ ਰਹੀ ਹੈ ਧੱਕੇ ਨਾਲ, ਉਹ ਸੜਕਾਂ ਤੇ ਆ ਰਿਹਾ। ਕਿਉਂਕਿ ਮੈਂ ਪਿੰਡਾਂ ਦੇ ਔਰਤਾਂ ਨੂੰ, ਹੋਰਾਂ ਨੂੰ ਐ ਐ ਕਾਰਡ ਦਿਖਾਉਂਦੇ ਦੇਖਿਆ ਵੀਡੀਓ 'ਚ ਵੀ ਆਹ ਦੇਖ ਲਓ ਜੀ ਸਾਡਾ ਹੈਗਾ, ਅਸੀਂ ਜਿਉਂਦੇ ਖੜੇ, ਸਾਨੂੰ ਮਰਿਆਂ 'ਚ ਪਾਤਾ।
ਹੂੰ ਹੂੰ।
ਇਹ ਜਿਹੜਾ gyanesh kumar ਹੈ ਨਾ, ਤਾਕਤ ਦੇ ਵਿੱਚ ਹੈ ਜੇ ਜਿੱਦੇ ਰਾਜੀਵ ਕੁਮਾਰ ਤਾਂ ਕਹਿੰਦੇ ਭੱਜ ਗਿਆ, ਰੌਲਾ ਇਹ ਪੈ ਰਿਹਾ, ਮੈਨੂੰ ਨਹੀਂ ਪਤਾ ਸੱਚੀ ਮੁੱਚੀ ਭੱਜ ਗਿਆ ਕਿ ਨਹੀਂ। ਜਿੱਦੇ gyanesh kumar ਵੀ, ਇਹਨੂੰ ਵੀ ਪਤਾ ਲੱਗ ਜੂ ਜਾਂ ਜੇ ਤਿੰਨੇ ਬੈਠੇ ਨੇ ਨਾ ਵੀ ਇਹ ਐ ਨਹੀਂ ਚੱਲਦੀ ਹੁੰਦੀ। ਤੁਸੀਂ ਕਾਨੂੰਨ ਨੂੰ ਯਾਰ ਜਮੇ ਹੀ ਤੱਤਾ ਦੱਸ ਰਹੇ ਹੋ, ਤੁਸੀਂ ਸੰਵਿਧਾਨ ਨੂੰ ਤੱਤਾ, ਤੁਸੀਂ ਮਨ ਮਰਜ਼ੀ ਆ ਬਸ ਵੀ ਮੈਂ ਐ ਕਹਤਾ ਜੀ। ਤੁਸੀਂ ਸੁਪਰੀਮ ਕੋਰਟ ਨੂੰ, ਮੈਂ ਤਾਂ ਹੈਰਾਨ ਆ, ਸੁਪਰੀਮ ਕੋਰਟ ਆਪਦੀ ਇੱਜ਼ਤ ਨਹੀਂ ਬਚਾ ਰਹੀ। ਉਹਨਾਂ ਨੇ ਸੁਪਰੀਮ ਕੋਰਟ ਨੂੰ ਪਹਿਲੇ ਦਿਨ ਬਿਆਨ ਦਿੱਤਾ ਉਹਨਾਂ ਨੇ, ਸੁਪਰੀਮ ਕੋਰਟ 'ਚ ਵੀ ਬੜੇ ਸਿਆਣੇ ਬੰਦੇ ਨੇ, ਸਾਡੇ ਕੋਲ ਵੀ ਬਹੁਤ ਸਿਆਣੇ ਬੰਦੇ ਨੇ, ਮਤਲਬ ਅਸੀਂ ਬਰਾਬਰ ਆ ਉਹਨਾਂ ਦੇ। ਦੂਜਾ ਲਿਖ ਕੇ ਕਹਿਤਾ ਅਸੀਂ ਨਹੀਂ ਮੰਨਦੇ ਆਧਾਰ ਨੂੰ। ਦੁਬਾਰਾ ਫੇਰ ਸੂਰਿਆਕਾਂਤ ਜੀ ਨੇ ਆਰਡਰ ਕਰਤਾ ਵੀ ਨਹੀਂ ਆਧਾਰ ਨੂੰ ਮੰਨੋ, ਉਹਨਾਂ ਫੇਰ ਜਵਾਬ ਦਿੱਤਾ ਵੀ ਅਸੀਂ ਨਹੀਂ ਮੰਨਦੇ। ਹੁਣ ਸੂਰਿਆਕਾਂਤ ਜੀ ਕਹਿੰਦੇ ਚੰਗਾ ਨਾ ਮੰਨੋ। ਹੱਦ ਹੋ ਗਈ ਹੈ, ਤੁਸੀਂ ਕਹਿੰਦੇ ਕਿਉਂ? ਪਹਿਲਾਂ ਦੋ ਵਾਰੀ ਦੋ ਜੱਜ ਵੱਖ-ਵੱਖ ਕਹਿ ਚੁੱਕੇ ਨੇ, ਬੈਂਚ ਹੀ ਵੱਖਰੇ ਸੀ, ਤੇ ਫਿਰ ਭਾਈ ਬਾਰ-ਬਾਰ ਕਿਉਂ ਕਹਿੰਦੇ ਹੋ? ਜੇ ਤੁਹਾਡੀ ਮੰਨੀ ਹੋਈ ਨਹੀਂ ਜਾਣੀ, ਤੁਹਾਡੀ ਗੱਲ ਸੁਣੀ ਨਹੀਂ ਜਾਣੀ, ਤੇ ਤੁਸੀਂ ਮੰਨਣਾ ਜਾਂ ਤੁਸੀਂ ਕਹੋ ਵੀ ਅਸੀਂ ਗਲਤ ਕਹਿ ਗਏ ਸੀ, ਅਸੀਂ ਤਾਂ ਦੇਖਿਆ ਹੀ ਨਹੀਂ, ਬਿਨਾਂ ਦੇਖੇ ਕਹਿ ਤਾ। ਫਿਰ ਜੇ ਬਿਨਾਂ ਦੇਖੇ ਕਿਹਾ ਤਾਂ ਇਹਨਾਂ ਜਿਹੜੇ ਦਸਤਾਵੇਜ਼ ਗਿਆਰਾਂ ਲਾਏ ਨੇ ਉਹਨੇ, ਇਹਨਾਂ ਦੀ ਵੈਧਤਾ ਤੈਅ ਕਰ ਲਓ ਵੀ ਇਹ ਵੈਧ ਹੈਗੇ ਨੇ, ਇਹ ਲਾ ਸਕਦਾ ਫਿਰ ਇਹ ਤੈਅ ਕਰ ਲਓ, ਜਿਹੜਾ ਫਾਰਮ ਬਣਾਏ ਇਹ ਬਣਾ ਸਕਦਾ ਇਹ ਤੈਅ ਕਰ ਲਓ। ਸੋ ਇਸ ਕਰਕੇ ਆਪ ਜਦ ਸਾਡਾ ਸਭ ਤੋਂ ਸਰਵਉੱਚ ਜਿਹੜਾ ਨਿਆਂਪਾਲਕ ਹੈ, ਨਿਆਂ ਦਾ ਦਰਬਾਰ ਹੈ, ਉਹ gyanesh kumar ਦੀ ਗੱਲ ਮੰਨ ਰਿਹਾ, ਉਹ gyanesh kumar ਉਹਨੂੰ ਨਾ ਕਰ ਰਿਹਾ ਵੀ ਜਾ ਭੱਜ ਜਾ, ਜ਼ੋਰ ਲਾ ਲਾ, ਮੈਂ ਨਹੀਂ ਮੰਨਦਾ। ਉਹ ਉਹ ਕਹਿੰਦਾ ਚੰਗਾ ਫਿਰ ਨਾ ਮੰਨ ਭਾਈ। ਸਾਡਾ ਉਹ ਹਾਲ ਹੈ, ਬਾਪ ਆਪਦੇ ਜਵਾਕ ਨੂੰ ਕਹਿੰਦਾ ਇੱਕ ਬਾਣੀਆਂ ਦਾ ਨਾ ਮੁੰਡਾ ਸੜਕ ਕੋਠੇ ਤੇ ਚੜ੍ਹ ਗਿਆ, ਤੇ ਉਹ ਕਹਿੰਦਾ ਛਾਲ ਮਾਰਨੀ ਆ, ਛਾਲ ਮਾਰਨੀ ਆ। ਬਾਪੂ ਕਹਿੰਦਾ ਨਾ ਪੁੱਤ ਮਾਰਿਆ ਜਾਏਗਾ, ਨਾ ਪੁੱਤ ਛਾਲ ਨਾ ਮਾਰੀ। ਉਹ ਕਹਿੰਦਾ ਮੈਂ ਤਾਂ ਮਾਰੂੰਗਾ, ਮੈਂ ਤਾਂ ਮਾਰੂੰਗਾ। ਇਹ ਤੁਰਿਆ ਆਉਂਦਾ ਸੀ। ਉਹ ਕਹਿੰਦਾ ਲਾਲਾ ਜੀ ਕੀ ਗੱਲ ਹੋ ਗਈ? ਕਹਿੰਦਾ ਜੀ ਆਹ ਮੁੰਡਾ ਛਾਲ ਮਾਰਦਾ ਹਟਦਾ ਨਹੀਂ। ਕਹਿੰਦਾ ਮੈਂ ਉਹ ਗਿਆ ਕੋਠੇ ਤੋਂ, ਉਹਨੂੰ ਚੁੱਕਿਆ, ਥੱਲੇ ਸੁੱਟਣ ਲੱਗਿਆ। ਕਹਿੰਦਾ ਕੀ ਗੱਲ? ਕਹਿੰਦਾ ਤੂੰ ਕਾਹਨੂੰ ਮਿਹਨਤ ਕਰਨੀ ਆ, ਮੈਂ ਹੀ ਸੁੱਟ ਦਿੰਦਾ। ਤੇ ਜਿਹੜੀ ਸਤਾਰਾਂ ਤਰੀਕ ਨੂੰ ਹੈ ਉਹ ਉਹ ਹੈ ਵੀ ਚੰਗਾ ਲਿਆ ਫਿਰ ਮਾਰੋ ਤੁਸੀਂ ਛਾਲ, ਅਸੀਂ ਸੁੱਟ ਦਿੰਦੇ ਹਾਂ ਤੁਹਾਨੂੰ ਥੱਲੇ। ਇਹ ਹੁਣ ਵੱਡੀ ਗੱਲ ਹੋਣ ਵਾਲੀ ਹੈ, ਚੰਗੀ ਗੱਲ ਹੈ। ਇਹ ਦੇਸ਼ ਦਾ ਪਾਣੀ ਜਿਹੜਾ ਖੜਿਆ ਸੀ, ਇਹ ਸਮੁੰਦਰ ਮੰਥਨ ਵਰਗਾ ਹੀ ਕੰਮ ਹੋਊਗਾ, ਇਹ ਹੁਣ ਰਿੜਕਿਆ ਜਾਊਗਾ। ਤੇ ਜਦ ਪਾਣੀ ਉੱਤੋਂ ਗਿਰਦਾ ਹੈ ਟਰਬਾਈਨ ਦੇ ਉੱਤੇ, ਉਦੋਂ ਫਿਰ ਬਿਜਲੀ ਪੈਦਾ ਹੁੰਦੀ ਹੈ, ਫਿਰ ਚਾਨਣ ਲਿਆਉਂਦੀ ਹੈ। ਤੇ ਮੈਨੂੰ ਲੱਗਦਾ ਹੈ ਕੋਈ ਨਾ ਕੋਈ ਚਾਨਣ, ਜਿੰਨਾ ਵੱਡਾ ਹਨੇਰਾ ਫੈਲ ਗਿਆ ਸੀ, ਮੈਂ ਇਹ ਤਾਂ ਨਹੀਂ ਕਹਿੰਦਾ ਵੀ ਬਿਲਕੁਲ ਹੀ ਚਾਨਣ ਹੋ ਜੂ, ਪਰ ਜਿੱਡਾ ਵੱਡਾ ਹਨੇਰਾ ਫੈਲ ਗਿਆ ਸੀ ਉਹਦੇ ਕੋਈ ਚਾਨਣ ਦੀ ਰਿਸ਼ਮ ਆਏਗੀ।
ਸੋ ਡਾਕਟਰ ਸਾਹਿਬ, ਤੁਸੀਂ ਸ਼ੋਅ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।